3 ਸਪੀਡ ਕਹਿ ਸਕਦੇ, 2 ਸਪੀਡ ਨਹੀਂ ਹੈ ਨਾ?
ਹਾਂਜੀ, 3 ਸਪੀਡ।
ਠੀਕ ਹੈ ਜੀ, 3 ਸਪੀਡ ਤੁਸੀਂ ਦੇਖ ਸਕਦੇ ਬਾਈ ਕੀਤਾ ਹੋਇਆ ਹੈਗਾ ਟਰੈਕਟਰ।
ਇਹਦਾ ਜੀ ਆਪਾਂ ਕੰਮ ਕਰਵਾਇਆ ਹੱਥੀਂ, 20,000 ਰੁਪਏ ਆਪਾਂ ਆਪ ਲਾਇਆ।
ਠੀਕ ਹੈ ਜੀ।
ਇੰਜਣ ਦਾ ਕੰਮ ਆਪਾਂ ਆਪ ਕਰਵਾਇਆ।
ਓਕੇ।
90,000, 1100 ਘੰਟਾ, 2021 ਮਾਡਲ ਆ, ਨਿਕਲਿਆ 22 ਚ ਆ ਬੰਦੇ।
ਚੱਲਦੇ ਅੱਜ ਫਿਰ ਪਹੁੰਚਾਂਗੇ ਬਾਈ ਕਾਲੇ ਕੋਲੇ, 855 ਦੇ ਕਿੰਗ ਕੋਲੇ। ਅੱਜ ਫਿਰ ਰਹਿਣਗੇ ਬਾਈ ਬਾਈ ਕੋਲੇ ਸਵਰਾਜ ਟਰੈਕਟਰ। ਬਾਕੀ ਬਾਈ ਨਾਲ ਗੱਲਬਾਤ ਕਰ ਦਿਆਂਗੇ। ਸਤਿ ਸ਼੍ਰੀ ਅਕਾਲ ਬਾਈ ਕਾਲੇ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਠੀਕ ਆ ਬਾਈ, ਠੀਕ ਆ ਬਾਈ ਜੀ।
ਵਧੀਆ ਜੀ, ਹੋਰ ਠੀਕ ਹੈ ਜੀ?
ਵਧੀਆ ਵਧੀਆ ਬਾਈ ਜੀ। ਕਿੰਨੇ ਟਰੈਕਟਰ ਨੇ ਬਾਈ ਅੱਜ?
ਅੱਜ ਆਪਾਂ ਮੰਡੀ ਦੇ ਚਾਰ ਲਾਏ ਜੀ।
ਠੀਕ ਆ ਬਾਈ ਜੀ। ਹੋਰ ਵੀ ਹੈਗੇ ਨੇ ਬਾਈ ਇਹਨਾਂ ਤੋਂ ਬਿਨਾਂ?
ਦੋ ਤਿੰਨ ਹਾਂ, ਘਰੇ ਖੜੇ ਆ।
ਠੀਕ ਆ ਬਾਈ ਜੀ। ਮੋਬਾਈਲ ਨੰਬਰ ਬਾਈ ਕਾਲੇ?
ਮੋਬਾਈਲ ਨੰਬਰ ਆ ਜੀ ਆਪਣਾ 7888366007। ਪਿੰਡ ਆਪਣਾ ਕੋਟਲੀ ਕਲਾਂ, ਨੇੜੇ ਮੌੜ ਮੰਡੀ।
ਠੀਕ ਆ ਬਾਈ। ਕੰਮ ਕਾਰ?
ਕੰਮਕਾਰ ਵਧੀਆ ਜੀ, ਬਾਬੇ ਦੀ ਕਿਰਪਾ।
ਠੀਕ ਠੀਕ ਆ ਬਾਈ ਜੀ। ਤੇ ਸਭ ਤੋਂ ਪਹਿਲਾਂ ਬਾਈ ਤੁਹਾਨੂੰ ਦਿਖਾਉਣੇ ਹੈਗੇ ਸਵਰਾਜ 855 ਲੋਕਲ ਬਾਈ ਸੰਗਰੂਰ ਦਾ ਨੰਬਰ ਆ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਟਰੈਕਟਰ ਦੀ। ਤੇ ਮਾਡਲ ਰੂ ਬਈ ਕਾਲੇ?
ਮਾਡਲ 2019 ਆ ਬਾਈ ਜੀ, 3 ਸਪੀਡ ਕੀਤਾ ਹੋਇਆ, ਫਸਟ ਓਨਰ ਆ, ਪੂਰੇ 20,000 ਦੇ ਟਾਇਰ ਪਾਏ ਆ।
ਠੀਕ ਆ ਜੀ।
ਹਾਂ, ਬੰਦੇ ਨੇ ਟੀ ਗੁੱਡੀ ਵਾਲੇ।
ਠੀਕ ਆ ਬਾਈ, ਠੀਕ, ਓਕੇ ਬਾਈ। ਲੈ ਮਿੱਤਰੋ ਦੇਖ ਸਕਦੇ ਹੋ ਕਿ ਮੈਂ ਕਿਹਾ ਓਕੇ ਜੀ।
ਕਨੋਪੀ ਛਤਰੀ ਲੱਗੀ ਹੈ।
ਲੈ ਮਿੱਤਰੋ ਨਵੀਂ ਕਨੋਪੀ ਛਾਤਰੀ ਲੱਗੀ ਹੋਈ ਨਾ ਬਈ ਕਾਲੇ।
ਹਾਂ, ਹਾਂਜੀ
ਠੀਕ ਆ ਬਾਈ। ਬਾਕੀ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ ਕਿ ਬਈ ਡਬਲ ਡਿਸਟ੍ਰੀਬਿਊਟਰ ਦਾ ਹੈਗਾ, 3 ਸਪੀਡ ਕਹਿ ਸਕਦੇ, 2 ਸਪੀਡ ਨਹੀਂ ਹੈ ਨਾ?
ਹਾਂਜੀ, 3 ਸਪੀਡ।
ਠੀਕ ਹੈ ਜੀ। 3 ਸਪੀਡ ਤੁਸੀਂ ਦੇਖ ਸਕਦੇ ਬਾਈ ਕੀਤਾ ਹੋਇਆ ਹੈਗਾ ਟਰੈਕਟਰ।
ਫੁੱਲ ਚੰਗਾ ਟਰੈਕਟਰ ਆ, 19 ਦੇ ਵੀ ਲਾਸਟ ਦਾ ਜੀ।
ਓਕੇ ਜੀ, ਦੇਗੀ ਚੁੱਲ੍ਹੇ ਜਾ ਕੇ ਨਾ ਬਾਈ।
ਹਾਂਜੀ ਹਾਂਜੀ
ਠੀਕ ਹੈ ਜੀ। PB 13 Sangrur ਦਾ ਨੰਬਰ ਆ ਗਿਆ, ਪਾਵਰ ਸਟੀਅਰਿੰਗ ਆ ਗਿਆ, 5 ਸਟਾਰ ਦੇ ਵਿੱਚ ਆ ਗਿਆ ਬਾਈ। ਬਾਕੀ ਚੈੱਕ ਕਰ ਲਓ ਬਾਈ।
ਹਾਂਜੀ।
ਰੰਗ ਪੇਂਟ ਦਾ ਕਾਲੇ ਬਾਈ?
ਰੰਗ ਪੇਂਟ ਦਾ ਓਰੀਜਨਲ ਆ ਜੀ ਸਾਰਾ, ਫੁੱਲ ਚੰਗਾ ਟਰੈਕਟਰ।
ਠੀਕ ਆ ਜੀ, ਸੋਹਣਾ ਗਾਣਾ ਟਰੈਕਟਰ ਵੀ ਕਹਿ ਸਕਦੇ ਆਂਗੇ।
ਹਾਂਜੀ, ਸਾਰਾ ਸਮਾਨ ਨਾਲ ਆ, ਡੰਡਾ, ਪੱਟੀ, ਛਤਰੀ।
ਤੇ ਓਕੇ ਬਾਈ, ਠੀਕ ਹੈ ਜੀ। ਰੇਟ ਰੂ ਬਈ ਇਹਦਾ?
ਰੇਟ ਇਹਦਾ 6,18,000, ਇਹ ਬਾਈ ਜੀ ਦੇ ਦਾਂਗੇ ਆਪਾਂ 5,90,000 ਦਾ।
ਠੀਕ ਹੈ ਲੈ ਮਿੱਤਰੋ,
ਬਾਕੀ ਜਦੋਂ ਬੰਦਾ ਆਇਆ ਮੌਕੇ ਤੇ ਮਾਣ ਤਾਣ ਹੋਰ ਕਰਦਾ। ਹਾਂ, ਟਰੈਕਟਰ ਫੁੱਲ ਚੰਗਾ।
ਠੀਕ ਆ ਬਾਈ ਜੀ, ਠੀਕ ਆ ਬਾਈ ਜੀ। ਤੇ ਅੱਗੇ ਹੈਗਾ ਸਵਰਾਜ 744 FE 3 star ਦੇ ਵਿੱਚ ਆ ਟਰੈਕਟਰ ਬਾਈ, ਚੈੱਕ ਕਰ ਸਕਦੇ ਹੋ ਕਿ ਟਾਇਰ ਵੀ ਚੰਗੇ ਪਏ ਨੇ ਕਿ ਬਈ।
ਹਾਂ, 90 95 ਪੈਸੇ ਲਾ ਲਓ, ਪੂਰੇ ਕੰਪਨੀ ਦੇ ਟਾਇਰ ਆ।
ਟਾਇਰ ਪਏ ਹੋਣਗੇ ਕਾਲੇ ਬਈ ਇਹਦੇ? ਠੀਕ ਹੈ ਜੀ, ਚੌਕਰਾਣਾ ਬਾਈ।
ਹਾਂਜੀ
ਓਕੇ ਬਾਈ, 3 ਸਟਾਰ ਦੇ ਵਿੱਚ ਹੈਗਾ 744 FE।
ਹਾਂਜੀ। 2007 model ਆ।
ਠੀਕ ਹੈ, 2007 ਮਾਡਲ।
ਹਾਂਜੀ,
ਠੀਕ ਆ ਬਾਈ, ਸੋ ਸੂ ਪੂਰੀ ਚੰਗੇ ਪਈ ਹੈ ਨਾ ਕਾਲੇ।
ਫੁੱਲ ਸੋਹਣਾ ਟਰੈਕਟਰ ਪਿਆ, ਸਾਰਾ ਓਰੀਜਨਲ ਆ, ਕੱਲੇ ਮਗਰਿਆਟ ਦੁਬਾਰਾ ਲੱਗੇ ਆ, ਹੋਰ ਬਾਡੀ ਲਾਈਨ ਦਾ ਸਾਰਾ ਓਰੀਜਨਲ ਆ।
ਠੀਕ ਆ ਲੈ, ਓਕੇ ਬਾਈ। ਠੀਕ ਹੈ ਜੀ। ਮਗਰਾਟ ਲੈ ਮਿੱਤਰੋ ਦੁਬਾਰੇ ਲੱਗੇ ਹੋਏ।
ਪਿੱਛੋਂ ਵੀ ਦਿਖਾ ਦੇ ਬੱਬੂ ਹਰੇਕ।
ਠੀਕ ਹੈ ਜੀ। ਲੈ ਰਿਮ ਰੁਮ ਵੀ ਸਾਰੇ ਬਈ ਨਾਲ ਦੀ ਨੇ ਨਾ ਅਜੇ ਤੱਕ।
ਹਾਂ, ਆਹ ਕਿੱਲੀ ਕੁੱਲੀਆਂ ਸਾਰੀਆਂ ਆਪਾਂ ਨਾਲ ਸਮਾਨ ਆਈ ਦੇਣਾ।
ਠੀਕ ਹੈ, ਨਵੀਆਂ ਪਾਈਆਂ ਹੋਈਆਂ ਨੇ ਕਿੱਲੀਆਂ ਨਾ ਬਈ।
ਹਾਂ, ਸਾਰੇ ਟਰੈਕਟਰਾਂ ਦੇ ਜਿਹੜੇ ਮਰਜ਼ੀ ਦੇ ਦੇਖ ਲੈ,
ਆਹ ਦੇਖ ਲਓ, ਆਹ ਵੀ ਨਵੀਂ ਕਿੱਲੀ ਆ ਬਈ, ਆਹ ਵੀ ਤੇ ਆਹ ਵੀ ਨਵੀਆਂ ਕਿੱਲੀਆਂ ਨੇ ਕਿ ਬਈ, ਚੈੱਕ ਕਰ ਲਓ।
ਇਹ ਤਾਂ ਆਪਣੀਆਂ ਉਹੀ ਆ। ਹਾਂ, ਸਾਰਾ ਕੁ ਸਮਾਨ ਤਾਂ ਆਪਾਂ ਨਾਲ ਪੂਰਾ ਕਰਕੇ ਦੇਣਾ ਬਾਈ।
ਛਾਤਰੀ ਵੀ ਨਵੀਂ ਹੈਗੀ ਨਾ ਬਈ। ਓਕੇ ਬਾਈ,
ਇਹਦਾ ਜੀ ਆਪਾਂ ਕੰਮ ਕਰਵਾਇਆ ਹੱਥੀਂ, 20,000 ਰੁਪਏ ਆਪਾਂ ਆਪ ਲਾਇਆ, ਇੰਜਣ ਦਾ ਕੰਮ ਆਪਾਂ ਆਪ ਕਰਵਾਇਆ।
ਠੀਕ ਹੈ ਜੀ। ਓਕੇ, 20,000 ਰੁਪਏ ਮਤਲਬ ਐਕਸਟਰਾ ਇਹ ਟਰੈਕਟਰ ਤੇ ਲੱਗਿਆ ਹੋਇਆ ਹੈਗਾ।
ਹਾਂ, ਇੰਜਣ ਦਾ ਫੁੱਲ ਕੰਮ ਹੋਇਆ ਜੀ।
ਠੀਕ ਆ ਬਾਈ। ਰੇਟ ਬਈ ਕਾਲੇ ਦਾ?
ਰੇਟ ਆ ਜੀ ਇਹਦਾ 2,85,000
ਠੀਕ ਹੈ ਜੀ। ਦੇਣਾ ਕਿੰਨੇ ਦਾ?
ਦੇ ਦਾਂਗੇ ਬਾਈ ਜੀ ਇਹ 2,60,000 ਦਾ।
ਠੀਕ ਹੈ ਜੀ। ਮਤਲਬ 2,60,000 ਰੁਪਏ ਦਾ ਤੁਹਾਨੂੰ ਇਹ ਟਰੈਕਟਰ ਬਣ ਜਾਊਗਾ।
ਹਾਂ,
ਤੇ ਅੱਗੇ ਹੈਗਾ ਬਈ ਸਵਰਾਜ 855 ਫੁੱਲ ਨਵਾਂ ਤੇ ਫੁੱਲ ਕੋਕਾ ਟਰੈਕਟਰ, 16 ਦੇ ਟਾਇਰਾਂ 'ਚ ਆ ਮਿੱਤਰੋ, 2 ਸਪੀਡ ਦੇ ਵਿੱਚ ਹੈਗਾ, ਸੈਂਟਰ ਗੇਅਰ ਹੈਗਾ, ਅਲੱਗ ਦੇ ਕਲੱਚ ਵਾਲਾ ਕਹਿ ਸਕਦੇ ਬਈ।
ਫੁੱਲ ਨਵਾਂ ਟਰੈਕਟਰ।
ਚੈੱਕ ਕਰੋ।
ਹਾਂਜੀ, ਕਨੋਪੀ ਛਤਰੀ ਲੱਗੀ ਹੈ।
ਠੀਕ ਹੈ ਜੀ।
ਤੇ ਟਰੈਕਟਰ ਦੇਖ ਸਕਦੇ ਹੋ ਬਈ, ਫੁੱਲ ਕੋਕਾ ਗਾ, ਪੈਪ ਪੂਪਾ ਦੇਖ ਸਕਦੇ ਬਈ, ਸੌਂਕੇ ਲੱਗੇ ਹੋਏ ਨੇ। ਟਾਇਰ ਬਈ ਇਹਦੇ?
ਟਾਇਰ ਇਹਦੇ ਹੀ ਹੋਣਗੇ 90 ਪੈਸੇ, 1000 1100 ਘੰਟਾ, 2021 ਮਾਡਲ ਆ, ਨਿਕਲਿਆ 22 ਚ ਆ ਬੰਦੇ।
ਠੀਕ ਹੈ ਜੀ, ਨਿਕਲਿਆ 22 ਚ ਹੈਗਾ।
ਹਾਂ, ਨਿਕਲਿਆ 22 ਚ।
21 ਪਲੱਸ 22 ਮਾਡਲ ਕਹਿ ਸਕਦੇ ਨਾ ਬਈ। ਠੀਕ ਆ ਬਈ, ਚੈੱਕ ਕਰੋ ਟਰੈਕਟਰ ਬਈ।
ਪਿੱਛੋਂ ਪਿੱਛੋਂ ਦਿਖਾ ਦੇ ਆ ਸਾਰਾ ਬਾਡੀ ਲਾਈਨ ਦਾ ਫੁੱਲ ਨਵਾਂ ਟਰੈਕਟਰ।
ਠੀਕ ਆ ਬਾਈ। ਆ ਨਿਕਲ ਨੁਕਲ ਦੇਖੋ ਬਈ, ਪੂਰਾ ਚੰਗਾ ਪਿਆ ਨਾ ਨਟਾਂ ਨੂਟਾਂ ਦਾ। ਠੀਕ ਆ ਬਈ, ਚੈੱਕ ਕਰੋ, ਇਹਦੇ ਵੀ ਕਿੱਲੀਆਂ ਕੁੱਲੀਆਂ ਬਈ ਦੇਖ ਸਕਦੇ ਹੋ ਕਿ ਨਵੀਆਂ ਪਈਆਂ ਨੇਗੀਆਂ।
ਸਾਰਾ ਸਮਾਨ, ਹਾਂ।
ਆ ਦੇਖ ਸਕਦੇ ਹੋ ਪੀਟੀਓ ਕੈਪ ਕੂਪ ਵਗੈਰਾ,
ਕਨੋਪੀ ਛਤਰੀ ਹੈ, ਸਾਰਾ ਫੁੱਲ ਚੰਗਾ ਟਰੈਕਟਰ ਹੈ ਜੀ।
ਠੀਕ ਆ ਜੀ। ਇਹਦਾ ਰੇਟ ਬਈ?
ਇਹਦਾ ਰੇਟ ਆ ਜੀ 6,65,000।
ਠੀਕ ਆ ਜੀ।
ਇਹ ਦੇ ਦਾਂਗੇ ਬਾਈ ਜੀ 6,40,000 ਦਾ।
ਲੈ ਮਿੱਤਰੋ, 6 ਲੱਖ 40।
ਸੰਗਰੂਰ ਨੰਬਰ ਆ, ਫਸਟ ਓਨਰ ਆ।
ਠੀਕ ਆ ਜੀ, ਸੰਗਰੂਰ ਨੰਬਰ ਆ, 6,40,000 ਰੁਪਏ ਦਾ ਮਿੱਤਰੋ ਇਹ ਟਰੈਕਟਰ ਬਣ ਜਾਊਗਾ।
ਹਾਂਜੀ।
ਤੇ ਅੱਗੇ ਹੈਗਾ ਬਈ DI 750 ਦਾ ਸੋਨਾਲੀਕਾ।
Sonalika. ਹਾਂ, ਇਹ ਵੀ PB 13 Sangrur number.
ਠੀਕ ਹੈ, ਇਹਦੇ ਉੱਤੇ ਮਿੱਤਰੋ ਤੁਹਾਨੂੰ ਇੱਕ ਆਫਰ ਵੀ ਦੇ ਕੇ ਜਾਵਾਂਗੇ, ਠੀਕ ਹੈ ਬਾਈ ਜੀ। ਤੇ ਬਾਕੀ ਪਹਿਲਾਂ ਚੈੱਕ ਕਰ ਲਓ ਟਰੈਕਟਰ, ਕੰਡੀਸ਼ਨ ਦਾ ਵੀ ਚੰਗਾ ਪਿਆ, ਐਂਪ ਸਿਸਟਮ ਲੱਗਿਆ ਹੋਇਆ ਕਹਿੰਦਾ ਬਈ, ਤੇ ਪਾਵਰ ਸਟੀਅਰਿੰਗ ਆ। ਨੰਬਰ ਇਹਦਾ ਵੀ ਪੰਜਾਬ?
ਪੰਜਾਬ ਸੰਗਰੂਰ।
ਠੀਕ ਹੈ ਜੀ। ਲੈ ਮਿੱਤਰੋ, ਸੰਗਰੂਰ ਦਾ ਨੰਬਰ ਹੈਗਾ, ਚੈੱਕ ਕਰੋ ਕੰਡੀਸ਼ਨ, ਸਾਈਡ ਗੇਅਰ ਆ, ਡਬਲ ਡਿਸਟ੍ਰੀਬਿਊਟਰ।
ਟਾਇਰ ਹੋਣਗੇ 90 95 ਪੈਸੇ।
ਠੀਕ ਹੈ, 14 ਦੇ ਟਾਇਰਾਂ ਜਾਣਾ ਬਈ।
ਹਾਂਜੀ।
ਠੀਕ ਆ ਬਾਈ ਜੀ। ਮਾਡਲ ਹੈਗਾ ਬਈ ਇਹ ਕਾਲੇ?
ਮਾਡਲ 2017 ਜੀ।
ਠੀਕ ਆ ਬਾਈ, ਘੰਟੇ?
ਘੰਟੇ 1500 1700 ਬਸ ਇੱਥੇ ਹੀ ਚੱਲੇ ਉਹ।
ਠੀਕ ਆ ਬਾਈ ਜੀ। ਤੇ ਰੇਟ ਬਈ ਇਹਦਾ?
ਰੇਟ ਇਹਦਾ 4,65,000।
ਆਫਰ ਬਈ ਇਹ ਤੇ ਕਾਲੇ?
ਇਹ ਤੇ ਆਫਰ ਜੀ ਕਨੋਪੀ ਛਤਰੀ ਲਵਾ ਕੇ ਦੇ ਦਾਂਗੇ।
ਠੀਕ ਹੈ ਜੀ, ਮਤਲਬ ਛਤਰੀ ਲੱਗੀ ਹੋਈ ਹੈ ਬਈ, ਜੇ ਤੁਸੀਂ ਕਨੋਪੀ ਲਾਉਣੀ ਤਾਂ।
ਹਾਂ, ਇਹ ਤੇ ਕਨੋਪੀ ਛਤਰੀ ਲਵਾ ਕੇ ਦੇ ਦਾਂਗੇ।
ਠੀਕ ਹੈ ਜੀ, ਮਤਲਬ ਜੇ ਤੁਸੀਂ ਕਨੋਪੀ ਛਤਰੀ ਲੈਣੀ ਹੈ ਤਾਂ ਕਨੋਪੀ ਛਤਰੀ ਵੀ ਮਿਲ ਜੂਗੀ, ਠੀਕ ਹੈ ਬਾਈ ਜੀ।
ਇਹ 4,45,000 ਦਾ ਦੇ ਦਾਂਗੇ।
ਤੇ 4,45,000 ਦਾ ਮਿੱਤਰੋ।
ਬਾਕੀ ਬੰਦੇ ਦਾ ਮੌਕੇ ਤੇ ਹੋਰ ਮਾਣ ਤਾਣ ਕਰ ਦਾਂਗੇ।
ਠੀਕ ਆ ਬਾਈ ਜੀ।
ਟਰੈਕਟਰ ਫੁੱਲ ਚੰਗਾ।
ਠੀਕ ਆ ਬਾਈ, ਹੋਰ ਟਰੈਕਟਰ ਵੀ ਖੜੇ ਨੇ?
ਇਹ ਤੋਂ ਬਿਨਾ ਹੋਰ ਵੀ 855 ਜਿਹੜਾ ਮਰਜ਼ੀ ਲੈ ਲਓ, ਸਾਰੇ ਮਾਡਲਾਂ ਵਾਂਗੂ ਖੜੇ ਆ। 22 ਮਾਡਲ ਖੜਾ ਘਰੇ, 12 ਮਾਡਲ ਖੜਾ ਤੇ 15 ਕੱਲ ਵੇਚਤਾ, ਹੋਰ ਕੋਈ ਖੜਾ।
ਠੀਕ ਹੈ, ਠੀਕ ਹੈ ਜੀ।
855 ਦਾ ਹੈਗਾ 7-8 ਟਰੈਕਟਰ, ਜਿਹੜਾ ਮਰਜ਼ੀ ਲੈ ਲਓ, ਪੰਜਾਬ ਨੰਬਰ ਸਾਰੇ।
ਓਕੇ ਬਾਈ ਜੀ।
ਹਾਂਜੀ,
ਬਾਕੀ ਬਾਈ ਸਕਰੀਨ ਤੇ ਨੰਬਰ ਹੈਗਾ ਬਾਈ, ਸੰਪਰਕ ਜ਼ਰੂਰ ਕਰ ਲਿਓ ਕਾਲੇ ਬਾਈ ਨਾਲ। ਠੀਕ ਹੈ ਬਾਈ ਕਾਲੇ, ਧੰਨਵਾਦ, ਧੰਨਵਾਦ।
ਧੰਨਵਾਦ।